ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗੁੱਡ ਮਾਰਨਿੰਗ ਹੈ ਜੀ। ਤੇ ਸਵੇਰ ਹੋ ਗਈ ਸੀ ਜੀ, ਇੱਥੇ ਉੱਠ ਚੁੱਕੀ ਸੀ ਮੈਂ ਤੇ ਇੱਥੇ ਪੈ ਰਹੀ ਸੀ ਧੁੰਦ। ਧੁੰਦ ਦਾ ਮੌਸਮ ਹੋਇਆ ਪਿਆ ਸੀ, ਇੱਕ ਦਿਨ ਧੁੰਦ ਹੈ ਕਿ ਧੂੰਆਂ, ਤੇ ਵੀ ਅੱਗ ਲਾਉਂਦੇ ਆ ਨਾ, ਝੋਨਾ ਵੱਢਦੇ, ਤਾਂ ਕਰਕੇ ਪਤਾ ਨਹੀਂ ਉਸ ਕਰਕੇ ਸੀ ਤੇ ਪਤਾ ਨਹੀਂ ਧੁੰਦ ਸੀ। ਤੇ ਬਾਕੀ ਇਹ ਸੁੱਤੇ ਪਏ ਸੀ ਸੁਨੇਹਾ ਤੇ ਰਿਸ਼ੂ। ਅੱਜ ਰਿਸ਼ੂ ਨੇ ਨਹੀਂ ਜਾਣਾ ਸਕੂਲੇ, ਕਹਿੰਦਾ ਵੀ ਉੱਥੇ ਹੈ ਨਾ ਵੀ ਕੀਰਤਨ ਵਗੈਰਾ, ਉਹ ਨਗਰ ਕੀਰਤਨ ਨਿਕਲਣਾ ਸੀ, ਕਹਿੰਦਾ ਮੈਂ ਜਾਣਾ ਨਹੀਂ ਅੱਜ। ਤੇ ਮੈਂ ਤਾਂ ਕਿਹਾ ਸੀ ਵੀ ਚਲਿਆ ਜਾ, ਤੇ ਬਸ ਇਹ ਗਿਆ ਨਹੀਂ ਤੇ ਫਿਰ ਇਹ ਵੀ ਛੁੱਟੀ ਕੀਤੀ, ਤਾਂ ਕਰਕੇ ਅੱਜ ਆਪਾਂ ਉੱਠੇ ਲੇਟ ਸੀ। ਤੇ ਬਸ ਇੱਥੇ ਫਿਰ ਮੈਂ ਨਾ ਹੀਟਰ ਦੇਖ ਰਹੀ ਸੀ ਲਾ ਕੇ ਅੰਦਰ, ਤੇ ਅੰਦਰ ਲੱਗਿਆ ਨਹੀਂ, ਤਾਰ ਛੋਟੀ ਸੀ। ਫਿਰ ਮੈਂ ਰਸੋਈ 'ਚ ਹੀ ਥੋੜ੍ਹੀਆਂ ਜਿਹੀਆਂ ਦੋ ਇੱਟਾਂ ਸੈੱਟ ਕਰਕੇ ਉੱਚਾ ਕਰ ਲਿਆ ਤੇ ਫਿਰ ਮੈਂ ਉੱਥੇ ਰੱਖ ਕੇ ਲਾ ਲਿਆ ਸੀ। ਤੇ ਇੱਥੇ ਮੈਂ ਪਤੀਲਾ ਧੋ ਰਹੀ ਹਾਂ, ਪਤੀਲਾ ਧੋ ਕੇ ਬਸ ਮੈਂ ਧਰੂੰਗੀ ਪਾਣੀ। ਤੇ ਮੈਂ ਤਾਂ ਮੋਟਰ ਦੇ ਨਾਲ ਨਹਾ ਲੈਂਦੀ ਹਾਂ, ਤੇ ਹੁਣ ਰਿਸ਼ੂ ਦੇ ਸੁਨੇਹਾ ਕਹਿੰਦੇ ਅਸੀਂ ਗਰਮ ਪਾਣੀ ਨਾਲ ਨਹਾਇਆ ਕਰਾਂਗੇ, ਤਾਂ ਕਰਕੇ ਫਿਰ ਮੈਂ ਪਾਣੀ ਗਰਮ ਧਰਤਾ ਸੀ। ਤੇ ਫਿਰ ਮੈਂ ਨਹਾਉਣ ਜਾਣਾ ਸੀ। ਤੇ ਇੱਥੇ ਨਾ ਮੇਰੀ ਤਰਪਾਈ ਉੱਧੜੀ ਪਈ ਸੀ ਬਾਂਹ ਦੀ ਸੂਟ ਦੀ, ਤੇ ਥੋੜ੍ਹਾ ਜਿਹਾ ਵੀ ਨਾ ਤਾਂ ਬਾਹਲਾ ਪਤਲਾ ਨਾ ਬਾਹਲਾ ਮੋਟਾ, ਮੀਡੀਅਮ ਜਿਹਾ ਹੀ ਹੈ ਕੱਪੜਾ। ਤੇ ਫਿਰ ਮੈਂ ਕਿਹਾ ਚੱਲ ਇਹ ਪਾ ਲੂੰਗੀ। ਤੇ ਇਹਦੀ ਬਾਂਹ ਦੀ ਹੈ ਨਾ ਤਰਪਾਈ ਉੱਧੜੀ ਸੀ ਸੂਟ ਦੀ, ਤਾਂ ਕਰਕੇ ਫਿਰ ਮੈਂ ਇੱਥੇ ਕਰਨ ਲੱਗ ਗਈ ਸੀ। ਮੈਂ ਕਿਹਾ ਚੱਲ ਕਰ ਲਾਂ, ਕਿੱਦਣ ਦਾ ਕਹੀ ਜਾਂਦੀ ਕਰੂੰਗੀ ਕਰੂੰਗੀ, ਤੇ ਅਸੀਂ ਇੱਥੇ ਗੱਲਾਂ ਕਰੀ ਜਾਂਦੇ ਸੀ। ਤੇ ਬਸ ਫਿਰ ਨਾਲ ਹੀ ਮੈਂ ਤਰਪਾਈ ਕਰਕੇ ਨਹਾ ਕੇ ਆ ਗਈ ਸੀ। ਤੇ ਨਹਾ ਕੇ ਆ ਕੇ ਫਿਰ ਮੈਂ ਇੱਥੇ ਲੱਗ ਗਈ ਸੀ ਆਟਾ ਗੁੰਨਣ। ਆਟਾ ਮੈਂ ਗੁੰਨ ਲਿਆ ਸੀ ਤੇ ਦੀਵਾ ਵੀ ਬਣਾ ਲਿਆ ਸੀ। ਅਸੀਂ ਜਾਣਾ ਸੀ ਮੰਦਰ, ਮੈਂ ਤੇ ਸੁਨੇਹਾ ਨੇ, ਸੁਨੇਹਾ ਗਈ ਹੋਈ ਸੀ ਨਹਾਉਣ, ਤੇ ਮੈਂ ਕਿਹਾ ਚੱਲ ਮੈਂ ਇੰਨੇ ਆਟਾ ਗੁੰਨ ਲੈਂਦੀ ਹਾਂ। ਆਟਾ ਗੁੰਨ ਕੇ ਦੀਵਾ ਵਗੈਰਾ ਬਣਾ ਲੈਂਦੀ ਵੀ ਉਹ ਇੰਨੇ ਨਹਾ ਆਊਗੀ। ਤੇ ਬਸ ਜੀ ਫਿਰ ਮੈਂ ਇੱਥੇ ਹੱਥ ਵਗੈਰਾ ਧੋ ਰਹੀ ਸੀ ਆਪਦੇ, ਤੇ ਫਿਰ ਮੈਂ ਭਾਂਡੇ ਕੱਢ ਰਹੀ ਸੀ ਸਾਰੇ, ਟੋਕਰੇ ਦੇ ਵਿੱਚੋਂ ਵੀ ਕੱਢ ਦੂੰਗੀ ਸਾਰੇ ਜਿਹੜੇ ਪਏ ਸੀ ਐਕਸਟਰਾ ਹੈ ਨਾ, ਫਾਲਤੂ ਦੇ ਜਿਹੜੇ ਸਲਫ ਵਗੈਰਾ 'ਤੇ ਰੱਖਣ ਵਾਲੇ ਆ। ਤੇ ਬਾਕੀ ਚਮਚੇ ਵਗੈਰਾ ਟੰਗ ਤੇ ਸੀ, ਸਾਰਾ ਸੈੱਟ ਕਰਤਾ ਸੀ ਭਾਂਡਿਆਂ ਦਾ ਸਮਾਨ। ਤੇ ਉਦੋਂ ਬਾਅਦ ਫਿਰ ਮੈਂ ਇੱਥੇ ਗੜਬੀ 'ਚ ਘਿਓ ਗਰਮ ਕੀਤਾ ਸੀ, ਇਹ ਆਪਾਂ ਪਾਉਣਾ ਸੀ ਦੀਵੇ ਦੇ ਵਿੱਚ। ਬੇਲ ਪੱਤਰ ਲੈ ਲਿਆ ਸੀ ਮੈਂ, ਕਿਉਂਕਿ ਸੋਮਵਾਰ ਬੇਲ ਪੱਤਰ ਤੋੜੀਦਾ ਨਹੀਂ, ਫਿਰ ਮੈਂ ਸੰਡੇ ਨੂੰ ਤੋੜ ਲਿਆ ਸੀ ਕੱਲ੍ਹ। ਤੇ ਫਿਰ ਬਸ ਮੈਂ ਇੱਥੇ ਘਿਓ ਗਰਮ ਕਰਕੇ ਦੀਵੇ 'ਚ ਪਾ ਲੂੰਗੀ। ਤੇ ਬਸ ਇੱਥੇ ਪਾ ਕੇ ਤੇ ਬਸ ਧੂਫ ਲੈ ਲਈ ਸੀ, ਬੇਲ ਪੱਤਰ ਲੈ ਲਿਆ ਸੀ ਤੇ ਬਾਕੀ ਫੁੱਲ ਵਗੈਰਾ ਤੋੜ ਲਏ ਸੀ ਮੈਂ, ਡੱਬੇ ਦੇ ਵਿੱਚ ਪਾਏ ਹੋਏ ਸੀ ਉਹ। ਤੇ ਬਾਕੀ ਬਸ ਫਿਰ ਮੈਂ ਜਲ ਵਗੈਰਾ ਪਾ ਲੂੰਗੀ। ਰਿਸ਼ੂ ਨੂੰ ਵੇਟ ਕਰਦੀ ਸੀ ਰਿਸ਼ੂ ਦੀ, ਤੇ ਮੈਂ ਕਿਹਾ ਚੱਲ ਵੀ ਦੁੱਧ ਲੈਣ ਗਿਆ ਸੀ, ਵੀ ਕੱਚੀ ਲੱਸੀ ਲੈ ਕੇ ਜਾਵਾਂਗੇ ਆਪਾਂ ਮੰਦਰ ਦੇ ਵਿੱਚ। ਤੇ ਇੱਧਰ ਸੁਨੇਹਾ ਨੇ ਨਹਾ ਕੇ ਜੋਤ ਲਾਤੀ ਸੀ ਤੇ ਤੁਸੀਂ ਵੀ ਕਰ ਲਓ ਭਗਵਾਨ ਜੀ ਦੇ ਦਰਸ਼ਨ। ਦੇਖੋ ਜੀ ਹੈ ਨਾ, ਜੋਤ ਲੱਗ ਚੁੱਕੀ ਹੈ ਸਾਡੀ। ਅਤੇ ਬਸ ਸੁਨੇਹਾ ਨੇ ਹੈ ਨਾ ਆਰਤੀ ਵਗੈਰਾ ਗਾਈ ਅਤੇ ਬਸ ਮੱਥਾ ਟੇਕਿਆ। ਫਿਰ ਮੈਂ ਵੀ ਚੱਲ ਮੱਥਾ ਟੇਕ ਲਿਆ ਜੋਤ 'ਤੇ। ਅਤੇ ਉਦੋਂ ਬਾਅਦ ਫਿਰ ਮੈਂ ਇੱਥੇ ਲੱਗ ਗਈ ਰੋਟੀ ਪਕਾਉਣ। ਰੋਟੀ ਮੈਂ ਇੱਥੇ ਪਕਾਉਣ ਲੱਗੀ ਸੀ ਸਵੇਰ ਦਾ ਨਾਸ਼ਤਾ, ਅਤੇ ਸਵੇਰ ਦਾ ਨਾਸ਼ਤਾ ਬਣਾਈ ਜਾਂਦੀ ਸੀ ਅਤੇ ਮੈਂ ਕਿਹਾ ਚੱਲ ਠੀਕ ਆ। ਅਤੇ ਰਿਸ਼ੂ ਕਹਿੰਦਾ ਸੀ, ਕਹਿੰਦਾ ਮੈਨੂੰ ਵੀ ਹੈ ਨਾ ਵੀ ਭੁੱਖ ਲੱਗੀ, ਜਲਦੀ ਬਣਾਏ। ਮੰਦਰ ਗਿਆ ਹੋਇਆ ਸੀ ਰਿਸ਼ੂ ਨਹਾ ਕੇ, ਪਹਿਲਾਂ ਸਾਡੇ ਨਾਲ ਗਿਆ ਨਹੀਂ ਅਤੇ ਕਹਿੰਦਾ ਵੀ ਤੁਸੀਂ ਜਾਇਓ, ਮੈਂ ਵੀ ਬਾਅਦ 'ਚ ਜਾਊਂਗਾ। ਅਤੇ ਮੈਂ ਕਿਹਾ ਚੱਲ ਠੀਕ ਹੈ। ਅਤੇ ਮੈਂ ਉਹਨੂੰ ਦੇਖੀ ਜਾਂਦੀ ਸੀ ਬਾਹਰ ਹੈ ਨਾ, ਆਏ ਹੋਇਆ ਪਿਆ ਜਿਵੇਂ ਧੁੰਦ ਪਈ ਹੁੰਦੀ ਆ ਅਤੇ ਹੋਰ ਹੀ ਹੋਇਆ ਪਿਆ ਮੌਸਮ ਜਿਹਾ। ਅਤੇ ਬਸ ਇੱਥੇ ਫਿਰ ਮੈਂ ਹੈ ਨਾ ਪਰੌਂਠੇ ਬਣਾ ਰਹੀ ਸੀ। ਮੈਂ ਰਿਸ਼ੂ ਨੂੰ ਕਿਹਾ ਚੱਲ ਵੀ ਤੂੰ ਰੋਟੀ ਖਾ ਲਈ ਆ ਕੇ ਅਤੇ ਮੈਂ ਰੋਟੀ ਰੈਡੀ ਕਰ ਦੂੰਗੀ। ਅਤੇ ਬਸ ਜੀ ਇੱਥੇ ਫਿਰ ਮੈਂ ਪਰੌਂਠੇ ਬਣਾਉਣ ਲੱਗ ਗਈ। ਸੁਨੇਹਾ ਪਾਠ ਕਰੀ ਜਾਂਦੀ ਸੀ ਜੋਤ ਲਾ ਕੇ ਅਤੇ ਬਸ ਪਾਠ ਕਰ ਲਿਆ। ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਰੋਟੀ ਪਾ ਦਾਂ? ਕਹਿੰਦੀ ਨਹੀਂ, ਹਜੇ ਮੇਰਾ ਪਾਠ ਵੀ ਮੈਂ ਆਪੇ ਵੀ ਆ ਜਾਊਂਗੀ, ਉਦੋਂ ਮੇਰੀ ਰੋਟੀ ਪਾ ਦੀ। ਮੈਂ ਕਿਹਾ ਚੱਲ ਠੀਕ ਆ। ਅਤੇ ਬਸ ਇੱਥੇ ਫਿਰ ਮੈਂ ਫਟਾਫਟ ਨਾਸ਼ਤਾ ਬਣਾ ਰਹੀ ਸੀ ਅਤੇ ਨਾਸ਼ਤਾ ਬਣਾ ਕੇ ਅਤੇ ਇੰਨੇ ਰਿਸ਼ੂ ਆ ਗਿਆ ਸੀ ਫਿਰ। ਅਤੇ ਰਿਸ਼ੂ ਲਿਆਇਆ ਸੀ ਮੰਦਰ 'ਚੋਂ ਚੂਰੀ, ਪੰਡਿਤ ਜੀ ਨੇ ਦਿੱਤੀ ਹੋਊਗੀ ਚੂਰੀ, ਕਿਸੇ ਦੇ ਆਈ ਹੋਊਗੀ, ਅਤੇ ਫਿਰ ਉਹਨੇ ਚੂਰੀ ਦੇ ਦਿੱਤੀ ਸੀ ਉਹਨਾਂ ਨੇ। ਅਤੇ ਫਿਰ ਰਿਸ਼ੂ ਕਹਿੰਦਾ ਮੈਂ ਤਾਂ ਚੂਰੀ ਵੀ ਖਾਣੀ, ਰੋਟੀ ਵੀ ਖਾਣੀ ਆ। ਮੈਂ ਕਿਹਾ ਚੱਲ ਠੀਕ ਆ, ਵੀ ਪਰੌਂਠੇ ਬਣ ਗਏ, ਵੀ ਖਾ ਲਾ। ਇਹ ਤੋਂ ਬਾਅਦ ਫਿਰ ਮੈਂ ਨਾਸ਼ਤਾ ਵਗੈਰਾ ਬਣਾ ਕੇ ਖਾ ਕੇ ਅਤੇ ਬਸ ਇੱਥੇ ਮੱਥਾ ਮੈਂ ਆਪਦਾ ਟੇਕ ਕੇ ਹੈ ਨਾ ਸਾਰਾ, ਅਤੇ ਉਹ ਤੋਂ ਬਾਅਦ ਫਿਰ ਨਾਸ਼ਤਾ ਕੀਤਾ। ਨਾਸ਼ਤਾ ਅਸੀਂ ਮੱਥਾ ਟੇਕ ਕੇ ਖਾਂਦੇ, ਜੋਤ ਵਗੈਰਾ ਲਾ ਕੇ ਮੰਦਰ ਜਾ ਕੇ। ਫਿਰ ਇੱਥੇ ਜਿਹੜੀ ਚੂਰੀ ਚੂਰੀ ਐਕਸਟਰਾ ਸੀ, ਇਹ ਮੈਂ ਕੱਢ ਰਹੀ ਸੀ ਡੱਬੀ ਦੇ ਵਿੱਚ। ਮੈਂ ਕਿਹਾ ਚੱਲ ਕੱਢ ਦਿੰਦੀ ਹਾਂ, ਬਾਕੀ ਮੈਂ ਅਸੀਂ ਖਾ ਲਈ ਸੀ ਤਿੰਨਾਂ ਜਣਿਆਂ ਨੇ, ਕੌਲੀ ਕੌਲੀ ਆ ਗਈ ਸੀ ਸਾਨੂੰ ਅਤੇ ਇੱਕ ਇੱਕ ਪਰੌਂਠਾ ਲੈ ਲਿਆ ਸੀ। ਬਸ ਸਾਡਾ ਨਾਸ਼ਤਾ ਹੋ ਗਿਆ ਸੀ। ਅਤੇ ਬਸ ਜੀ ਇੱਥੇ ਫਿਰ ਮੈਂ ਲਿਫਾਫੇ ਦੇ ਵਿੱਚ ਹੈ ਨਾ ਸਾਰਾ ਜਿਹੜਾ ਮਾੜਾ ਮੋਟਾ ਸੀ ਉਹ ਮੈਂ ਕਿਹਾ ਚੱਲ ਉੱਧਰ ਬਾਹਰ ਝਾੜ ਦਾਂਗੇ, ਕੀੜੀ ਕੁੜੀਆਂ ਖਾ ਲੈਣਗੇ ਚੱਲ। ਅਤੇ ਫਿਰ ਇਹ ਤੋਂ ਬਾਅਦ ਫਿਰ ਮੈਂ ਸਾਰਾ ਇੱਥੇ ਸਮਾਨ ਜਿਹਾ ਸੈੱਟ ਕਰ ਰਹੀ ਸੀ ਸੈਲਫ ਤੋਂ, ਸਾਰਾ ਐਕਸਟਰਾ ਸੀ ਜਿਹੜਾ ਮੈਂ ਚੱਕਤਾ ਸੀ। ਅਤੇ ਫਿਰ ਮੈਂ ਇੱਥੇ ਲੱਗ ਗਈ ਸੀ। ਪ੍ਰਸ਼ਾਦ ਮਿਲਿਆ ਸੀ ਖਿੱਲਾਂ ਦਾ ਆਪਾਂ ਨੂੰ ਅਤੇ ਮਿੱਠੀਆਂ ਸੀ ਫਿੱਕੀਆਂ, ਮੈਂ ਡੱਬੇ 'ਚ ਹੀ ਪਾ ਦਿੰਦੀ ਹੁੰਦੀ ਕਿਉਂਕਿ ਬੱਚੇ ਕਈ ਵਾਰ ਮਿੱਠਾ ਮੰਗਦੇ ਰੋਟੀ ਤੋਂ ਬਾਅਦ, ਪਤਾਸੇ ਪਤੂਸੇ ਹੁੰਦੇ। ਫਿਰ ਮੈਂ ਡੱਬਾ ਲਾਇਆ ਹੋਇਆ, ਉਹ 'ਚ ਪਾ ਦਿੰਦੀ ਹੁੰਦੀ ਹਾਂ, ਫਿਰ ਉਹ 'ਚ ਖਾ ਲੈਂਦੇ ਕੱਢ ਕੇ ਜਦੋਂ ਜੀਅ ਹੁੰਦਾ। ਅਤੇ ਬਸ ਜੀ ਇੱਥੇ ਫਿਰ ਮੈਂ ਲੱਗ ਗਈ ਸੀ ਭਾਂਡੇ ਸਾਫ਼ ਕਰਨ। ਭਾਂਡੇ ਮੇਰੇ ਹੋਏ ਪਏ ਸੀ ਕਾਫੀ, ਕਿਉਂਕਿ ਸਵੇਰ ਦੀ ਚਾਹ ਦੇ, ਫਿਰ ਰੋਟੀ ਦੇ, ਫਿਰ ਦੁਬਾਰੇ ਚਾਹ ਦੇ, ਅਤੇ ਕਾਫੀ ਹੋਏ ਪਏ ਸੀ। ਅਤੇ।
ਤੇ ਇੱਥੇ ਫਿਰ ਮੈਂ ਲੱਗ ਗਈ ਸੀ ਆਟਾ ਪਾਉਣ ਡ ਇਹਦੇ 'ਚ ਟੈਂਕੀ ਦੇ ਵਿੱਚ, ਅਤੇ ਆਟਾ ਕੱਲ੍ਹ ਰਿਸ਼ੂ ਤੋਂ ਮੰਗਵਾਇਆ ਸੀ, ਕੱਲ੍ਹ ਮੁੱਕਿਆ ਪਿਆ ਸੀ। ਫਿਰ ਮੈਂ ਇੱਥੇ ਮੈਂ ਕਿਹਾ ਚੱਲ ਮੈਂ ਪਾ ਦਾਂ ਅਤੇ ਵੀ ਹੈ ਨਾ ਚੱਲ ਬੋਰੀ ਵਾਰੀ ਧੋ ਦਾਂਗੇ, ਅਤੇ ਬੋਰੀ ਤਾਂ ਧੋਤੀ ਨਹੀਂ ਗੀ ਫਿਰ ਮੈਥੋਂ, ਮੈਂ ਬਸ ਹੈ ਨਾ ਆਪਦਾ ਸੂਟ ਸਿਲਾਈ ਕਰਨ ਲੱਗ ਗਈ ਸੀ ਇਸ ਕਰਕੇ। ਅਤੇ ਬਸ ਇੱਥੇ ਫਿਰ ਮੈਂ ਦੁੱਧ ਨੂੰ ਉਬਾਲਾ ਦੇਤਾ ਸੀ ਅਤੇ ਦੁੱਧ ਮੇਰਾ ਧਰਿਆ ਹੋਇਆ ਸੀ ਇੱਧਰ ਇੱਕ ਸਾਈਡ 'ਤੇ, ਅਤੇ ਬਸ ਮੈਂ ਆਟਾ ਝਾੜ ਕੇ ਚੰਗੀ ਤਰ੍ਹਾਂ ਅਤੇ ਇਹਨੂੰ ਬਸ ਹੈ ਨਾ ਟੈਂਕੀ ਨੂੰ ਸੈੱਟ ਜਿਹਾ ਕਰਕੇ ਅਤੇ ਇਹਨੂੰ ਰੱਖ ਦਾਂਗੇ ਇੱਕ ਸਾਈਡ। ਫਿਰ ਮੈਂ ਇੱਥੇ ਲੱਗ ਗਈ ਸੀ ਸਿਲਾਈ ਕਰਨ। ਕਮੀਜ਼ ਤਾਂ ਕੱਲ੍ਹ ਸਟਿਚ ਹੋ ਗਿਆ ਸੀ, ਬਸ ਸਲਵਾਰ ਰਹਿੰਦੀ ਸੀ। ਅਤੇ ਫਿਰ ਮੈਂ ਪੌਂਚੇ ਬਣਾਈ ਜਾਂਦੀ ਸੀ ਇੱਥੇ, ਮੈਂ ਕਿਹਾ ਚੱਲ ਪੌਂਚੇ ਬਣਾਉਂਦਾ ਫਟਾਫਟ, ਅਤੇ ਕਿਉਂਕਿ ਜਿਹੜੀ ਮਸ਼ੀਨ ਦਾ ਕੰਮ ਹੈ ਨਾ ਇਹ ਫਿਰ ਲੰਬਾ ਹੀ ਹੋ ਜਾਂਦਾ, ਅਤੇ ਜਦੋਂ ਆਪਾਂ ਨਾ ਮਸ਼ੀਨ 'ਤੇ ਬੈਠੇ, ਕੱਲ੍ਹ ਵੀ ਨਹੀਂ ਮੈਥੋਂ ਸਿਉਂਤਾ ਗਿਆ। ਅਤੇ ਬਸ ਜੀ ਇੱਥੇ ਕਰਾਂਗੇ ਆਪਾਂ ਵੀਡੀਓ the and. ਅੱਜ ਦਾ ਵਲੋਗ ਤੁਹਾਨੂੰ ਕਿਹੋ ਜਿਹਾ ਲੱਗਿਆ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਜਿਹੜੇ ਸਾਡੇ ਚੈਨਲ ਦੇ ਉੱਪਰ ਵੀਰ ਭੈਣ ਨਵੇਂ ਆਏ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸੋਹਣੇ ਸੋਹਣੇ ਕਰਿਓ ਕਮੈਂਟ ਜੀ। ਮਿਲਾਂਗੇ ਕੱਲ੍ਹ ਵਾਲੇ ਨਵੇਂ ਬਲੌਗ ਦੇ ਵਿੱਚ ਜੀ। ਧੰਨਵਾਦ ਜੀ।